ਲਓ ਬਾਈ, ਜਿਵੇਂ ਆਪਾਂ ਕਹਿੰਦੇ ਹੁੰਨੇ ਆ ਵੀ ਜੇ ਬਰੀਡ ਤਿਆਰ ਕਰਨੀ ਬੰਦਾ ਇੱਕ ਬੱਕਰੀ ਤੋਂ ਹੀ ਕਰ ਲੈਂਦਾ, ਤੇ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਇਹ ਗੱਲ ਸਪਸ਼ਟ ਹੋ ਗਈ ਆ। ਜੇ ਚੰਗੀ ਬੱਕਰੀ ਬਾਈ ਨੇ ਰੱਖੀ ਆ ਨਾ, ਤਾਂ ਇਹਦੀ ਤੁਸੀਂ ਬਰੀਡ ਵੇਖ ਲਓ ਤਿਆਰ ਹੋਈ ਹੈ। ਦੋਨੇ ਇਸੇ ਦੀਆਂ?
ਇਸੇ ਦੀਆਂ, ਇਸੇ ਦੀਆਂ।
ਲਓ ਬਾਈ ਦੇਖੋ ਹਨਾ,
ਇਹਦੀਆਂ ਚਾਰ ਚਾਰ ਪੱਠਾਂ ਵੀਰੇ।
ਚਾਰ ਪੱਠਾਂ ਬਾਈ ਦੇ ਫਾਰਮ 'ਚ ਆ ਤੇ ਬਹੁਤ ਸੋਹਣੀ ਬੱਕਰੀ ਹੈ ਤੇ ਪੱਠਾਂ ਆਪਦੇ ਨਾਲੋਂ ਵੀ ਸੋਹਣੀਆਂ ਕੱਢ ਰਹੀ ਆ ਰਿਜ਼ਲਟ ਹਨਾ।
ਆਪਣੀ ਫੂਲੇ ਵਾਲੇ ਮੇਲੇ ਦੀ ਚੈਂਪੀਅਨ ਆ।
ਠੀਕ ਹੈ ਬਾਈ।
ਹਾਂ, ਜੋ ਤੀਜਾ ਮੇਲਾ ਹੋਇਆ ਸੀਗਾ ਉਹਦੀ ਚੈਂਪੀਅਨ ਆ ਵੀਰੇ।
ਹਾਂਜੀ,
ਆਹ ਪਾਈ ਸੀਗੀ ਆਪਣੇ ਇੱਥੇ ਲੌਂਗੋਵਾਲ।
ਹਾਂਜੀ,
ਹਾਂ, ਇਹ ਖੀਰੀਆਂ ਦੇ ਵਿੱਚ ਆਈ ਸੀ ਫਸਟ।
ਫਸਟ ਆਈ ਸੀ ਖੀਰਿਆਂ ਦੇ ਵਿੱਚ ਫਸਟ ਆਈ ਸੀਗੀ ਹਨਾ।
ਹਾਂ, ਹਾਂ, ਇਹ ਵੇਟ 'ਚ ਸੀ ਆ। ਉਹ ਜਿਹੜੀ ਦੂਜੀ ਭੈਣ ਹੈ ਇੱਕ ਹੋਰ ਇਹਨਾਂ ਦੀ, ਉਹ ਆਈ ਸੀਗੀ ਛੋਟੀਆਂ 'ਚ, ਤੀਹ ਕਿਲੋ ਤੋਂ ਥੱਲੇ ਵਾਲੀਆਂ 'ਚ, ਇਹ ਉੱਪਰ ਵਾਲੀਆਂ 'ਚ ਆਈ ਸੀ।
ਹਾਂਜੀ, ਅੱਛਾ, ਠੀਕ ਹੈ ਬਾਈ।
ਹਾਂ, ਇਹ ਬੱਚਾ ਆਈ ਸੀ।
ਅੱਛਾ ਬਾਈ, ਇਹ ਵੀ ਫਸਟ ਆਈ ਸੀ।
ਇਹ ਇਹ ਵੀ ਫਾਸਟ ਆਈ ਸੀ ਉਹ। ਹਾਂ
ਇਹ ਬਾਈ ਇੱਕ ਸੂਆ ਸੂਈ ਆ ਕਿ
ਹੈ, ਹਾਂ, ਇਹ ਪਹਿਲੇ ਸੂਏ ਹੁਣੀ ਸੂਈ ਇਹਦਾ ਵੀਹ, ਹਾਂ ਵੀਹ ਕੁ ਦਿਨ ਹੋਏ ਇਹਨੂੰ।
ਇਹ ਹੁਣੀ ਸੂਈ ਆ? ਕਿੰਨੇ ਬੱਚੇ ਦਿੱਤੇ ਨੇ ਜੀ?
ਇਹਨੇ ਦੋ ਪੱਠਾਂ ਦਿੱਤੀਆਂ ਵੀਰੇ।
ਹਾਂਜੀ ਦੋਸਤੋ, ਸਿੱਧੂ goat farm ਤੇ ਆਏ ਆ ਪਿੰਡ Mehraj, ਜਿਹੜਾ ਪਿੰਡ ਮਾਲਵੇ ਦੇ ਵਿੱਚ ਬੀਟਲ ਬੱਕਰੀਆਂ ਦਾ ਗੜ੍ਹ ਮੰਨਿਆ ਜਾਂਦਾ, ਜਿੱਥੇ ਪੁਰਾਣੇ ਸਮਿਆਂ ਤੋਂ ਬੱਕਰੀ ਪਾਲਕ ਆਪਣੇ ਘਰਾਂ ਦੇ ਵਿੱਚ ਬਹੁਤ ਚੋਟੀ ਦੀਆਂ ਬੱਕਰੀਆਂ ਸਾਂਭ ਕੇ ਰੱਖੀ ਬੈਠੇ ਆ। ਤੇ ਆਪਾਂ ਪਹੁੰਚੇ ਆ ਬਾਈ ਕਾਲੇ ਕੋਲ ਸਿੱਧੂ goat farm ਤੇ। ਬਾਈ ਹੋਰਾਂ ਦਾ ਬਹੁਤ ਸੋਹਣਾ ਸ਼ੌਂਕ ਆ ਡੱਬੀਆਂ ਬੱਕਰੀਆਂ ਦਾ ਤੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੂੰ ਜਾਣਦੇ ਨੇ ਡੱਬੀਆਂ ਬੱਕਰੀਆਂ ਕਰਕੇ। ਤੇ ਜਿਹੜੀ ਨਸਲ ਇਹ ਸਾਂਭੀ ਬੈਠੇ ਆ, ਜਿਹੜੀ ਬਲੱਡ ਲਾਈਨ ਇਹ ਸਾਂਭੀ ਬੈਠੇ ਆ, ਉਹ ਵੀ ਅੱਜ ਕੱਲ ਬਹੁਤ ਘੱਟ ਬੰਦਿਆਂ ਕੋਲ ਰਹਿ ਗਈ ਆ ਇੰਨੀ ਪਿਓਰਿਟੀ ਦੇ ਵਿੱਚ। ਤੇ ਬਾਈ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ, ਇਹਨਾਂ ਦੇ ਸਫ਼ਰ ਬਾਰੇ ਜਾਣਾਂਗੇ ਕਿ ਕਿਵੇਂ ਬੱਕਰੀਆਂ ਦਾ ਸ਼ੌਂਕ ਪਿਆ, ਕਿਹੜੀ ਇਹਨਾਂ ਕੋਲੇ ਬਲੱਡ ਲਾਈਨ ਆ। ਆਜੋ ਬਾਈ ਹੋਰਾਂ ਦਾ ਸਵਾਗਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਠੀਕ ਹੈ, ਵਧੀਆ। ਸਾਰਿਆਂ ਨੂੰ ਪਹਿਲਾਂ ਧੰਨਵਾਦ ਚੈਨਲ ਦਾ।
ਪਹਿਲਾਂ ਤਾਂ ਬਾਈ ਤੁਹਾਡਾ ਸਵਾਗਤ ਆ ਬਹੁਤ ਬਹੁਤ ਆਪਣੇ ਚੈਨਲ ਤੇ ਹਨਾ।
ਠੀਕ ਹੈ ਜੀ, thank you.
ਤੇ ਪਹਿਲਾਂ ਆਪਣੇ ਬਾਰੇ ਦੱਸ ਦਿਓ ਦਰਸ਼ਕਾਂ ਨੂੰ ਜੀ, ਆਪਾਂ ਕਿੱਥੇ ਖੜੇ ਆ, ਤੁਹਾਡਾ ਨਾਮ, ਫਾਰਮ ਤੇ ਮੋਬਾਈਲ ਨੰਬਰ ਜੀ।
ਪਿੰਡ ਵੀਰੇ Mehraj, ਕੋਠੇ ਟੱਲ ਵਾਲੀ, ਜ਼ਿਲ੍ਹਾ Bathinda, ਤੇ ਜੇ ਨੇੜੇ ਆਪਣੇ ਬਾਠ ਪਿੰਡ ਰਹਿ ਜਾਂਦਾ ਇੱਧਰ, ਤੇ ਲਹਿਰੇ ਮੁਹੱਬਤ ਥਰਮਲ ਪਲਾਂਟ ਦੀ ਬੈਕ ਸਾਈਡ।
ਜੀ ਹਾਂਜੀ, ਠੀਕ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਹੈਗਾ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਲੀ।
ਬਾਈ ਆਪਣੇ ਬਾਰੇ ਦੱਸੋ ਪਹਿਲਾਂ, ਆਪਾਂ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ ਹਨਾ।
ਹਾਂਜੀ ਹਾਂਜੀ।
ਬੱਕਰੀਆਂ ਤੋਂ ਪਹਿਲਾਂ ਤੁਹਾਡਾ ਕੀ ਕੰਮ ਸੀਗਾ ਤੇ ਬੱਕਰੀਆਂ ਦੇ ਵਿੱਚ ਕਿਵੇਂ ਆਏ ਤੁਸੀਂ?
ਬੱਕਰੀਆਂ ਤੋਂ ਪਹਿਲਾਂ ਤਾਂ ਵੀਰੇ ਮੇਰਾ ਤਾਂ ਉਹ ਆਪਣਾ ਦੂਜਾ ਗਾਈਆਂ ਮਈਆਂ ਦਾ ਕੰਮ ਸੀਗਾ, ਉਧਰ ਥੋੜਾ ਜਿਹਾ ਘਾਟਾ ਵਾਧਾ ਹੋ ਗਿਆ ਸੀਗਾ ਤੇ ਪੈਸੇ ਪੂਸੇ ਦੇ ਕੇ ਮੁੜ ਕੇ ਬੱਕਰੀਆਂ ਦਾ ਸਾਡੇ ਕੋਲ ਚਾਰ ਤਿੰਨ ਚਾਰ ਕੁ ਤਾਂ ਆਮ ਹੀ ਹੁੰਦਾ ਪਹਿਲਾਂ ਰੱਖਦੇ ਸੀ ਮਈਆਂ ਦੇ ਵਿੱਚ, ਤੇ ਉਦੋਂ ਮੁੜ ਕੇ ਬਸ ਫਿਰ ਮਜਬੂਰੀ ਲਾ ਲਓ, ਸ਼ੌਂਕ ਲਾ ਲਓ, ਦੋਨੇ ਚੀਜ਼ਾਂ ਹੀ ਰਲ ਗਈਆਂ।
ਹਾਂਜੀ। ਹੂੰ। ਹਾਂਜੀ। ਅੱਛਾ,
ਹਾਂ, ਤੇ ਫਿਰ ਬੱਕਰੀਆਂ ਵਧਾ ਲਈਆਂ ਸੀਗੀਆਂ।
ਪਹਿਲੀ ਵਾਰ ਕਿੱਥੇ ਦੇਖਿਆ ਸੀ ਬੱਕਰੀਆਂ ਜਿੱਥੋਂ ਸੋਚਿਆ ਵੀ ਯਾਰ ਆਪਾਂ ਪਸ਼ੂਆਂ ਦਾ ਕੰਮ ਛੱਡਿਆ ਇਸ ਕੰਮ 'ਚ ਆਈਏ, ਕਿੱਥੋਂ ਚੇਟਕ ਲੱਗੀ ਸੀ?
ਨਹੀਂ ਛੱਡਿਆ ਵੀਰੇ ਉਦੋਂ ਤਾਂ ਵੀ ਕਰਦਾ ਸੀ ਮੈਂ, ਇੱਕ ਦੋ ਪਸ਼ੂ ਲੈਂਦਾ ਸੀਗਾ ਉਦੋਂ, ਤੇ ਇਹ ਸ਼ੌਂਕ ਵਧਿਆ ਮੈਨੂੰ ਫੂਲੇ ਵਾਲੇ ਮੇਲੇ ਤੋਂ।
ਹੂੰ। ਅੱਛਾ ਜੀ।
ਹਾਂ, ਮੇਰੇ ਕੋਲ ਚਾਰ ਬੱਕਰੀਆਂ ਸੀ ਉਦੋਂ, ਤੇ ਉਦੋਂ ਕੰਪੀਟੀਸ਼ਨ ਦੇ ਵਿੱਚ ਬੱਕਰੀਆਂ ਪਾਈਆਂ ਸੀਗੀਆਂ, ਮੈਂ ਦੋ ਹੀ ਲੈ ਕੇ ਗਿਆ, ਦੋਨੇ ਮੇਰੀਆਂ ਫਸਟ ਆਈਆਂ ਸੀਗੀਆਂ, ਇੱਕ ਖੀਰੀਆਂ 'ਚ, ਤੇ ਇੱਕ ਛੇ ਦੰਦ ਚ।
ਹੂੰ। ਅੱਛਾ, ਜਦੋਂ ਜਿਹੜਾ ਮੇਲਾ ਡਾਕਟਰ ਗੁਰਪ੍ਰੀਤ ਕਰਾਉਂਦੇ ਸੀ।
ਹਾਂ ਜੀ, ਪਹਿਲੀ ਵਾਰੀ ਮੇਲਾ ਹੋਇਆ ਸੀ ਉਹ, ਤੇ ਪਹਿਲੀ ਵਾਰੀ ਆਪਣੀਆਂ ਦੋ ਦੋ ਆਈਆਂ ਸੀਗੀਆਂ, ਇੱਕ ਛੇ ਦੰਦ ਪੱਠ ਸੀਗੀ, ਇੱਕ ਖੀਰੀ ਪੱਠ ਸੀਗੀ।
ਹਾਂਜੀ। ਅੱਛਾ ਬਾਈ, ਉਸ ਤੋਂ ਬਾਅਦ ਫਿਰ ਸ਼ੌਂਕ ਪਿਆ, ਫੇਰ ਕਿਵੇਂ ਵਧਾਏ ਬਈ ਨਾ, ਕਿੱਥੋਂ ਕਿੱਥੋਂ ਲੈ ਕੇ ਆਏ ਬੱਕਰੀਆਂ, ਕਿਵੇਂ ਉਹ ਸਫ਼ਰ ਵੀ ਜ਼ਰੂਰ ਦੱਸੋ।
ਹਾਂ, ਸ਼ੌਂਕ ਵੱਧ ਗਿਆ। ਹਾਂ ਵੀਰੇ, ਫਿਰ ਬੱਕਰੀਆਂ ਦਾ ਵੀਰੇ ਮੈਂ ਮੰਨ ਕੇ ਚਲੋ ਵੀ ਲਈਆਂ ਤਾਂ ਥੋੜੀਆਂ ਲਈਆਂ ਸੀਗੀਆਂ, ਬਦਲਤੀਆਂ ਸੀ ਉਹ ਬੱਕਰੀਆਂ ਮੁੜ ਕੇ ਜਿਹੜੀਆਂ ਆਪਦੀਆਂ ਬੱਕਰੀਆਂ ਉਹਨਾਂ ਦੀਆਂ ਪੱਠਾਂ ਪੁੱਠੇ ਸਾਂਭੀਆਂ ਫਿਰ।
ਹਾਂਜੀ। ਅੱਛਾ।
ਹਾਂ, ਲੈ ਲਈਆਂ ਸੀ ਬੱਕਰੀਆਂ ਜ਼ਰੂਰ, ਵੇਚ ਬੂਚਤੀਆਂ ਸੀਗੀਆਂ ਉਹ ਬੱਕਰੀਆਂ ਜਿਹੜੀਆਂ ਉਹ ਆ।
ਹਾਂਜੀ।
ਇਹ ਕੁਛ ਤਾਂ ਜਿਹੜੀ ਮੇਰੇ ਕੋਲ ਪਹਿਲਾਂ ਘਰੇ ਸੀਗੀਆਂ ਬੱਕਰੀਆਂ, ਉਹਦਾ ਬਾਬੂ ਕਾਣੀਆਂ ਬੱਕਰੀਆਂ ਨੇ ਸੀਗੀਆਂ ਬਾਠਾਂ ਦੇ।
ਬਾਬੂ ਬਾਠਾਂ ਵਾਲੇ।
ਹਾਂ ਜੀ, ਮਸ਼ਹੂਰ ਬੰਦਾ ਪੁਰਾਣੇ ਪਾਲੀ ਦਾ ਜਾਣਦੇ ਸਾਰੇ।
ਹਾਂਜੀ।
ਤੇ ਉਦੋਂ ਬਾਅਦ ਫਿਰ ਮੈਂ ਚਾਚੇ ਦੇਵਕਿਆਂ ਵਾਲੀ ਬਲੱਡ ਲਾਈਨ ਦਾ ਬੱਚਾ ਲਿਆਇਆ ਸੀਗਾ ਉਹਨਾਂ ਦੇ ਪਿੰਡੋਂ ਹੀ,
ਦੇਵ ਲਹਿਰੇ ਬੇਗੇ ਵਾਲੇ ਜਿਹੜੇ ਮਸ਼ਹੂਰ ਹੈ।
ਲਹਿਰੇ ਬੇਗੇ ਵਾਲੇ। ਹਾਂ ਹਾਂ ਜੀ, ਉਹਨਾਂ ਵਾਲੀ ਬਲੱਡ ਲਾਈਨ ਦਾ ਬੱਚਾ ਲਿਆਇਆ, ਉਹ ਮੇਰੇ ਕੋਲ ਬੱਚਾ ਉੱਧਰ ਫਿਰਦਾ, ਚੈਂਪੀਅਨ ਵੀ ਆ ਉਹ ਭਲਾਈਆਂ ਨੇ ਦਾ।
ਠੀਕ ਹੈ ਬਾਈ। ਹੂੰ। ਹਾਂਜੀ।
ਤੇ ਉਦੋਂ ਬਾਅਦ ਫਿਰ ਹੌਲੀ ਹੌਲੀ ਵਾਧੀਆਂ ਵਾਧੀਆਂ ਹੋ ਗਈਆਂ। ਮੇਰੇ ਕੋਲ ਪੱਚੀ ਛੱਬੀ ਪਸ਼ੂ ਹੋ ਗਏ, ਕੁਛ ਵੇਚਤੇ ਮੈਂ ਹੁਣ ਪਿੱਛੇ ਜੇ, ਹੁਣ ਹੈਗੀਆਂ ਵੀਹ ਕੁ ਬੱਕਰੀਆਂ।
ਠੀਕ ਹੈ ਬਾਈ। ਅੱਜ ਤੁਹਾਡੇ ਕੋਲੇ ਵੱਡੀਆਂ ਵੀਹ ਬੱਕਰੀਆਂ ਹੈਗੀਆਂ ਤੇ ਬਾਈ ਦੇ ਜਾਨਵਰ ਤੁਹਾਨੂੰ ਦਿਖਾਵਾਂਗੇ।
ਹਾਂ ਜੀ।
ਸਾਰੀਆਂ ਬੱਕਰੀਆਂ ਹਨਾ ਵਧੀਆ ਬਾਈ ਨੇ ਛਾਂਟ ਕੇ ਰੱਖੀਆਂ ਹੋਈਆਂ, ਵਧੀਆ ਲਾਈਨ ਦੇ ਵਿੱਚ, ਵਧੀਆ ਬਰੀਡ 'ਚ। ਬਾਈ ਜਿਹੜੀਆਂ ਤੁਹਾਡੇ ਹੱਥ 'ਚ ਬੱਕਰੀਆਂ ਦੋਨਾਂ, ਇਹਨਾਂ ਬਾਰੇ ਦੱਸੋ ਡਿਟੇਲ।
ਆ ਵੀਰੇ ਆਪਣੀ ਫੂਲੇ ਵਾਲੇ ਮੇਲੇ ਦੀ ਚੈਂਪੀਅਨ ਆ।
ਠੀਕ ਹੈ ਬਾਈ।
ਹਾਂ, ਇਹ ਤੀਜਾ ਮੇਲਾ ਹੋਇਆ ਸੀਗਾ, ਉਹਦੀ ਚੈਂਪੀਅਨ ਆ ਵੀਰੇ।
ਹਾਂਜੀ। ਤੇ ਬਾਈ ਕੀ ਡਿਟੇਲ ਹੈ ਇਹਦੀ, ਦੰਦਾਂ ਤੋਂ, ਸੂਏ ਕਿੰਨਵੇਂ ਆ?
ਇਹ ਅੱਠ ਅੱਠ ਦੰਦ ਆ ਵੀਰੇ, ਚੌਥਾ ਸੂਆ ਸੂਪੀ ਪੰਜਵਾਂ ਇਹ।
ਠੀਕ ਹੈ। ਕਿੰਨੇ ਬੱਚੇ ਦਿੰਦੀ ਹੈ ਜੀ?
ਹਾਂ, ਚਾਰ ਦੋ ਦਿਨ ਦੀ ਆ ਵੀਰੇ।
ਦੋ ਦਿੰਦੀ ਆ।
ਹਾਂ,
ਤੇ ਬਈ ਆਪ ਕਿਹੜੇ ਬੱਕਰੇ ਬੁੱਕਰੇ ਦੀ ਹੈ ਕੋਈ ਇਹਦਾ ਆਪਾਂ ਨੂੰ ਲਾਈਨ ਦਾ ਪਤਾ ਜੀ?
ਬਾਬੂ ਕਹਿੰਦੇ ਦੀ ਵੀਰੇ।
ਬਾਬੂ ਗਿਆਨੀ ਲਾਈਨ ਚੋਂ ਹੀ ਆ ਜੀ।
ਹਾਂ ਹਾਂ, ਦੁੱਧ ਨੂੰ ਖਰੀ ਆ ਵੀਰੇ, ਪੰਜ ਸਾਢੇ ਪੰਜ ਕਿਲੋ ਦੇ ਦਿੰਦੇ ਦਿੰਦੀ।
ਤੇ ਦੁੱਧ ਨੂੰ ਕਿਵੇਂ ਆ ਬਾਈ? ਠੀਕ ਹੈ।
ਹਾਂ,
ਤੇ ਦੂਜੀ ਬੱਕਰੀ ਬਾਰੇ ਵੀ ਦੱਸਿਓ ਜੀ।
ਇਹ ਵੀਰੇ ਆਪਾਂ ਬੱਕਰੀ ਪੱਠ ਲਈ ਸੀਗੀ ਬੱਗੇ ਤੋਂ ਧਲੇਰ ਵਾਲੇ ਤੋਂ।
ਹਾਂਜੀ। ਬੱਗਾ ਧਲੇਰ ਵਾਲਾ ਜੀ।
ਹਾਂ ਜੀ, ਹਾਂ ਹਾਂ
ਠੀਕ ਹੈ ਬਾਈ, ਜਿਹੜਾ ਮਸ਼ਹੂਰ ਆ ਹਨਾ ਬੱਕਰੀਆਂ ਦੇ ਵਿੱਚ, ਉਹ ਵੀ ਬਾਈ ਬਹੁਤ ਚੰਗੀਆਂ ਬੱਕਰੀਆਂ ਪਾਲਦੇ ਆ। ਇਹ ਪੱਠ ਲਈ ਸੀ ਬਾਈ?
ਹਾਂ ਹਾਂ, ਪੱਠ ਲਈ ਸੀ ਵੀਰੇ।
ਕਿੰਨੇ ਸੂਏ ਸੂਪੀਆਂ ਤੁਹਾਡੇ ਕੋਲੇ?
ਇਹ ਵੀਰੇ ਹੁਣ ਤੀਜਾ ਸੂਆ ਸੂਈ ਆ।
ਠੀਕ ਹੈ ਜੀ।
ਹਾਂ, ਬੱਚੇ ਬਹੁਤ ਵਧੀਆ ਕੱਢਦੀ ਆ ਵੀਰੇ,
ਬੱਚੇ ਕਿਵੇਂ ਦੇ ਕੱਢਦੀ ਹੈ ਬਾਈ ਇਹ? ਲਓ ਬਾਈ ਦੇਖੋ, ਨੇੜੇ ਜਾ ਕੇ ਦਿਖਾਉਣੇ ਆ। ਕੰਨ ਕੁੰਨ ਬਹੁਤ ਲੱਗਿਆ ਬੱਕਰੀ ਦੇ।
ਕੰਨਾਂ ਦਾ ਬਹੁਤ ਲੈਂਥ।
ਤੇ ਜਿਹੜਾ ਆਪਾਂ ਕਹਿੰਦੇ ਹੁੰਦੇ ਵੀ ਵੱਡੀ ਪੇਟੀ ਦੀ ਬੱਕਰੀ ਹੋਣੀ ਚਾਹੀਦੀ ਜਿਹੜੀ ਵਧੀਆ ਬੱਚੇ ਕੱਢਦੀ ਆ, ਤੇ ਵਧੀਆ ਚੰਗੀ ਨਾਰਮਲ ਹਾਈਟ ਆ, ਤੇ ਬੱਕਰੀ ਦਾ ਕੰਨ, ਫੇਸ ਹਨਾ, ਮੂੰਹ ਮੱਥੇ ਦੀ ਬਹੁਤ ਸੋਹਣੀ ਬੱਕਰੀ ਆ।
ਹਾਂ ਹਾਂ,
ਤੇ ਸਿੰਗ ਦੀ ਕੁਆਲਿਟੀ ਦੇਖ ਲਓ ਹਨਾ, ਪਿੱਛੇ ਨੂੰ ਜਾਂਦਾ ਸਿੰਗ ਆ ਪੂਰਾ ਬਦਾਮ ਸਿੰਗੀ, ਬਹੁਤ ਸੋਹਣੀ ਬੱਕਰੀ ਆ ਬਈ ਹਨਾ, ਤੇ ਡੱਬੇ ਰੰਗ ਦੇ ਵਿੱਚ ਆ ਬਈ।
ਸਿੰਗਾਂ ਵੀ ਬਹੁਤ ਸੋਹਣੇ। ਹਾਂ ਹਾਂ
ਇਹਨਾਂ ਬੱਕਰੀਆਂ ਤੋਂ ਫਿਰ ਅੱਗੇ ਬੱਚੇ ਬੁੱਚੇ ਹੁਣ ਰੱਖੀਆਂ ਪੱਠਾਂ ਨਾਰ ਲਾਈਆਂ ਵੀ?
ਹਾਂ ਹਾਂ ਵੀਰੇ, ਇਹਦੀਆਂ ਪੱਠਾਂ ਹੈਗੀਆਂ ਜੈਂ ਦੋਨੇ ਵੱਡੀਆਂ ਹੋਈਆਂ
ਠੀਕ ਆ ਬਾਈ। ਇਹਨਾਂ ਦੀਆਂ ਪੱਠਾਂ ਵੀ ਦਿਖਾਉਣੇ ਆ ਤੁਹਾਨੂੰ ਬਾਈ, ਰਿਜ਼ਲਟ ਦਿਖਾਉਣੇ ਆ ਬੱਕਰੀਆਂ ਦਾ। ਜਦੋਂ ਬਈ ਪੁਰਾਣੇ ਬੱਕਰੀ ਪਾਲਕ ਬੱਕਰੀਆਂ ਰੱਖਦੇ ਸੀ ਨਾ, ਉਹ ਆਹੀ ਚੀਜ਼ ਦੇਖਦੇ ਹੁੰਦੇ ਸੀ ਵੀ ਬੱਕਰੀ ਲੰਬੀ ਹੋਵੇ, ਲੈਂਥ ਦੀ ਪੇਟੀ ਹੋਵੇ ਬੱਕਰੀ ਦੀ ਹਨਾ।
ਆ ਬੱਕ।
ਲਓ ਬਈ ਇਹਨਾਂ ਦੀਆਂ ਤੁਹਾਨੂੰ ਪੱਠਾਂ ਦਿਖਾਉਣੇ ਆ।
ਇਹ ਵੀ ਬਈ ਪੱਠਾਂ ਵੀ ਸੂਈਆਂ, ਇੱਕ ਇੱਕ ਵਾਰ ਸੂਈਆਂ ਇਹ?
ਹਾਂ ਜੀ, ਆਹ ਦੂਜਾ ਸੂਆ ਸੂਪੀ, ਆਹ ਪਹਿਲਾ ਸੂਈ ਆ।
ਠੀਕ ਹੈ ਜੀ। ਇਹ ਕਿਹੜੀ ਬੱਕਰੀ ਦੀਆਂ ਬਾਈ?
ਇਹ ਡੱਬੋ ਦੀਆਂ ਵੀਰੇ।
ਡੱਬ ਜਿਹੜੀ ਇੱਧਰ ਖੜੀ ਸੀ।
ਹਾਂ ਵੀਰੇ।
ਲਓ ਬਾਈ ਦੇਖੋ, ਜਮਾਂ ਆਪਦੀ ਮਾਂ ਵਰਗੀ ਆ ਹਨਾ।
ਹਾਂ ਜੀ।
ਹਾਈਟ ਆਪਦੀ ਮਾਂ ਨਾਲੋਂ ਇਹਨਾਂ ਦੀ ਵੱਧ ਹੈਗੀ ਆ। ਬਾਈ ਕਿੰਨੀ ਕਿੰਨੀ ਹਾਈਟ ਤੇ ਹੋਣਗੀਆਂ ਇਹ ਹੁਣ?
ਹਾਈਟ ਵੀਰੇ ਮਣੀ ਤਾਂ ਹੈ ਨਹੀਂ, ਆਪਾਂ ਅਠੱਤੀ ਉਨਤਾਲੀ ਦੇ ਹੋ ਸਕਦਾ ਚਾਲੀ ਹੋਵੇ, ਇਹਦੀ ਤਾਂ ਹੋਊ ਚਾਲੀ, ਉਹਦੀ ਘੱਟ ਹੋਊ ਮਾੜੀ ਮੋਟੀ।
ਚਾਲੀ ਦੇ ਨੇੜੇ ਹੋਣਗੀਆਂ ਲੱਗਦੀ ਹਨਾ। ਦੇਖ, ਠੀਕ ਆ ਬਾਈ। ਤੇ ਬਾਈ ਇਹ ਕਿਵੇਂ ਪੱਠ ਕਿਵੇਂ ਦੇ ਬੱਚੇ ਕੱਢੇ ਇਹਨਾਂ ਨੇ?
ਹਾਂਜੀ।
ਇੱਕ ਇੱਕ ਵਾਰੀ ਸੂਈ ਆ?
ਹਾਂ, ਇਹਨੇ ਪੱਠਾਂ ਬਹੁਤ ਸੋਹਣੀਆਂ ਦਿੱਤੀਆਂ ਵੀਰੇ।
ਅੱਛਾ, ਪੱਠਾਂ ਦਿੱਤੀਆਂ ਨੇ, ਦੋ ਪੱਠਾਂ ਦਿੱਤੀਆਂ ਜੀ।
ਹਾਂ, ਦੋ ਪੱਠਾਂ ਵੀਰੇ।
ਲਓ ਬਾਈ ਦੇਖੋ, ਜਿਹੜੇ ਪੁੱਛਦੇ ਹੁੰਦੇ ਆ ਵੀ ਬੀਟਲ ਬੱਕਰੀ ਕਿਹੋ ਜਿਹੀ ਹੁੰਦੀ ਆ, ਆ ਬਾਈ ਧਿਆਨ ਨਾਲ ਦਿਖਾ ਦਈਏ। ਬੱਕਰੀ ਦਾ ਫੇਸ ਦੇਖੋ ਬਾਈ, ਨੱਕ ਗਾਂਹ ਨੂੰ ਵਧਿਆ ਹੋਇਆ, ਜਿਹੜਾ ਥੱਲਿਓਂ ਹਨਾ ਮੂੰਹ ਦੀ ਕੁਆਲਿਟੀ ਆ, ਸਿੰਗ ਦੀ ਕੁਆਲਿਟੀ ਆ ਹਨਾ, ਪੂਰੀਆਂ ਪਿਓਰ ਬੀਟਲ ਬੱਕਰੀਆਂ ਡੱਬੇ ਰੰਗ ਦੇ ਵਿੱਚ। ਬਈ ਆਪਣੇ ਪੰਜਾਬ ਦੇ ਵਿੱਚ ਡੱਬੇ ਰੰਗ ਦਾ ਬਹੁਤ ਸ਼ੌਂਕ ਆ, ਖਾਸ ਕਰਕੇ ਜਿਹੜੇ ਜ਼ਿਮੀਂਦਾਰ ਭਰਾ ਬੱਕਰੀਆਂ ਰੱਖਦੇ ਆ ਹਨਾ, ਡੱਬੇ ਰੰਗ ਨੂੰ ਬਹੁਤ ਪਸੰਦ ਕਰਦੇ, ਸੋਹਣੀਆਂ ਲੱਗਦੀਆਂ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ। ਹਾਂ ਵੀਰੇ, ਘਰੇ ਫਿਰਦੀਆਂ ਸੋਹਣੀਆਂ ਲੱਗਦੀਆਂ ਇਹ। ਹਾਂ,
ਤੇ ਇਹ ਬੱਕਰੀ ਬਈ ਪੱਠ ਬਾਰੇ ਦੱਸੋ, ਇਹਨੇ ਕਿਵੇਂ ਦੇ ਬੱਚੇ ਦਿੱਤੇ ਆ?
ਇਹ ਦੋ ਬੱਕਰੇ ਆ ਵੀਰੇ ਇਹਦੇ ਮਗਰ।
ਹਾਂਜੀ, ਇਹ ਆਪਣੇ ਘਰ ਦੇ ਬੱਕਰੇ ਦੀ ਹੈ ਜੀ।
ਹਾਂ, ਖਾਣ ਲਈ। ਹਾਂ ਹਾਂ, ਇਹ ਘਰ ਦੇ ਬੱਕਰੇ ਦੇ, ਹੁਣ ਤਾਂ ਤੋਕੜ ਹੋਈ ਵੀ ਆ।
ਲਓ ਬਈ ਦੇਖੋ ਹਨਾ, ਥਣ ਲੇਵੇ ਦੀ ਕੁਆਲਿਟੀ ਦੇਖੋ। ਨਹੀਂ ਹਰ ਬੰਦਾ ਜਿਹੜਾ ਥਣ ਲੇਵਾ ਦਿਖਾਉਂਦਾ ਨਹੀਂ ਹੁੰਦਾ ਹਨਾ ਬੱਕਰੀ ਵਾਲਾ।
ਹਾਂ,
ਤੇ ਬਹੁਤ ਸੋਹਣੀਆਂ ਪੱਠਾਂ ਨੇ, ਪੂਰੀਆਂ ਸ਼ੌਕੀਨ ਆ। ਇਹ ਵੀ ਬਈ ਪਾਈਆਂ ਕਿਸੇ ਮੇਲੇ 'ਚ ਕਿ ਨਹੀਂ?
ਇਹ ਨਹੀਂ ਪਾਈ ਵੀਰੇ, ਆਹ ਪਾਈ ਸੀਗੀ ਆਪਣੇ ਇੱਥੇ ਲੌਂਗੋਵਾਲ।
ਅੱਛਾ, ਹਾਂਜੀ,
ਹਾਂ, ਇਹ ਖੀਰੀਆਂ ਦੇ ਵਿੱਚ ਆਈ ਸੀ ਫਸਟ।
ਫਸਟ ਆਈ ਸੀ, ਖੀਰਿਆਂ ਦੇ ਵਿੱਚ ਫਸਟ ਆਈ ਸੀਗੀ ਹਨਾ।
ਹਾਂ ਹਾਂ, ਇਹ ਵੇਟ 'ਚ ਸੀ। ਆ ਉਹ ਜਿਹੜੀ ਦੂਜੀ ਭੈਣ ਇੱਕ ਹੋਰ ਇਹਨਾਂ ਦੀ, ਉਹ ਆਈ ਸੀਗੀ ਛੋਟੀਆਂ 'ਚ, ਤੀਹ ਕਿਲੋ ਤੋਂ ਥੱਲੇ ਵਾਲੀਆਂ 'ਚ, ਇਹ ਉੱਪਰ ਵਾਲੀਆਂ 'ਚ ਆਈ ਸੀ।
ਹਾਂਜੀ, ਅੱਛਾ, ਠੀਕ ਹੈ ਬਾਈ।
ਹਾਂ ਬਲੇ ਉਹ ਲਿਆ ਦੋਨੇ।
ਬਹੁਤ ਸੋਹਣੀਆਂ ਪੱਠਾਂ ਬਾਈ। ਲਓ ਹੋਰ ਵੀ ਦਿਖਾ ਦਈਏ ਆਪਾਂ ਬੱਕਰੀਆਂ। ਬਾਈ ਜਿਵੇਂ ਬਾਈ ਨੇ ਕਿਹਾ ਨਾ ਸੋਹਣੀਆਂ ਲੱਗਦੀਆਂ, ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਲਓਗੇ ਹਨਾ, ਹੋਰ ਰੰਗ ਬੱਕਰੀਆਂ ਦਾ ਦਿਖਾਵਾਂਗੇ। ਜਿਹੜਾ ਡੱਬਾ ਰੰਗ ਆ, ਕਾਲਾ ਡੱਬਾ, ਇਹ ਸੋਹਣਾ ਬਹੁਤ ਲੱਗਦਾ। ਤੇ ਬਾਕੀ ਬੱਚੇ ਵੀ ਬਾਈ ਡੱਬੇ ਰੰਗਾਂ ਦੇ ਵਿੱਚ ਬਹੁਤ ਛੇਤੀ ਵਿਕਦੇ ਆ ਹਨਾ।
ਹਾਂ ਹਾਂ ਵੀਰੇ, ਆਹ ਛੋਟੀਆਂ ਦੇ ਵਿੱਚ ਆਈ ਸੀ, ਇਹ ਇਹ ਵੀ ਫਾਸਟ ਆਈ ਸੀ ਉਹ।
ਲਓ ਜੀ। ਅੱਛਾ ਬਾਈ, ਇਹ ਵੀ ਫਸਟ ਆਈ ਸੀਗੀ।
ਹਾਂ
ਇਹ ਬਾਈ ਇੱਕ ਸੂਆ ਸੂਈ ਆ ਕਿ
ਹੈ, ਹਾਂ, ਇਹ ਪਹਿਲੇ ਸੂਏ ਹੁਣੀ ਸੂਈ ਇਹਦਾ ਵੀਹ, ਹਾਂ ਵੀਹ ਕੁ ਦਿਨ ਹੋਏ ਇਹਨੂੰ।
ਇਹ ਹੁਣੀ ਸੂਈ ਆ? ਕਿੰਨੇ ਬੱਚੇ ਦਿੱਤੇ ਨੇ ਜੀ?
ਇਹਨੇ ਦੋ ਪੱਠਾਂ ਦਿੱਤੀਆਂ ਵੀਰੇ, ਇੱਕ ਪੱਠ ਨਾ ਉਹ ਹੋ ਗਿਆ ਸੀ ਟੈਟਨਸ ਜਿਹਾ ਹੋ ਗਿਆ ਸੀ, ਉਹ ਡੈਡ ਹੋ ਗਈ ਸੀਗੀ।
ਅੱਛਾ, ਜਦੋਂ ਆਪਾਂ ਉਦੋਂ ਵੀਡੀਓ ਬਣਾਈ ਸੀ ਉਦੋਂ ਬਿਮਾਰ ਸੀ ਜਿਹੜੀ।
ਹਾਂ ਹਾਂ, ਬਿਮਾਰ ਸੀ। ਹਾਂ, ਜਿੱਦੇ ਉਹਦੇ ਆਪਾਂ ਮੰਡੀ ਵਾਲੀ ਵੀਡੀਓ ਪਾਈ ਸੀ।
ਠੀਕ, ਹਾਂਜੀ ਹਾਂਜੀ।
ਹਾਂ, ਇਹ ਪੱਠ ਹੈ ਵੀਰੇ,
ਤੇ ਆਹ ਪੱਠ ਦੇਖੋ ਬਾਈ, ਇਹ ਪੱਠ ਦੀ ਕੀ ਡਿਟੇਲ ਆ ਜੀ?
ਇਹ ਦੋ ਦੰਦ ਹੋ ਗਈ ਵੀਰੇ।
ਦੋ ਦੰਦ ਹੋਏ ਬਾਈ, ਲਵਾਈ ਤਾਂ ਨਹੀਂ ਹਜੇ?
ਹਾਂ, ਨਾ ਨਾ, ਚਾਰ ਚਾਰ ਦੰਦ ਤੇ।
ਲਓ ਬਾਈ ਕੁਆਲਿਟੀ ਦੇਖੋ ਯਾਰ ਪੱਠ ਦੀ ਹਨਾ। ਇਹ ਬਾਈ ਕਿਹੜੇ ਰਵੇ ਚੋਂ ਆ?
ਇਹ ਆਪਣੇ ਉਸੇ ਉਸੇ ਬੱਕਰੇ ਦੀਆਂ ਵੀਰੇ, ਡੱਬੇ ਦੀਆਂ ਘਰ ਦੀਆਂ।
ਉਸੇ ਤੁਹਾਡੇ ਵਾਲੇ ਘਰ ਵਾਲੇ ਬੱਕਰੇ ਦੀਆਂ ਨੇ।
ਹਾਂ, ਇਹ ਆਪਣੀਆਂ ਘਰ ਦੀਆਂ ਪੱਠਾਂ, ਬਰੀਡ ਘਰ ਦੀ ਹੈ
ਠੀਕ ਹੈ। ਇਹ ਪੱਠ ਦੀ ਮਾਂ ਕਿਹੜੀ ਆ ਬਾਈ?
ਇਸੇ ਡੱਬੋ ਦੀਆਂ।
ਆ ਫੜੀ ਬਾਈ, ਨਾ ਠੱਲੀ ਮਾੜਾ।
ਹਾਂ
ਲਓ ਬਾਈ, ਜਿਵੇਂ ਆਪਾਂ ਕਹਿੰਦੇ ਹੁੰਨੇ ਆ ਵੀ ਜੇ ਬਰੀਡ ਤਿਆਰ ਕਰਨੀ ਬੰਦਾ ਇੱਕ ਬੱਕਰੀ ਤੋਂ ਕਰ ਲੈਂਦਾ, ਤੇ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਇਹ ਗੱਲ ਸਪਸ਼ਟ ਹੋ ਗਈ ਆ।
ਜੇ ਚੰਗੀ ਬੱਕਰੀ ਬਾਈ ਨੇ ਰੱਖੀ ਆ ਨਾ, ਤਾਂ ਇਹਦੀ ਤੁਸੀਂ ਬਰੀਡ ਵੇਖ ਲਓ ਤਿਆਰ ਹੋਈ ਹੈ। ਦੋਨੇ ਇਸੇ ਦੀਆਂ?
ਇਸੇ ਦੀਆਂ, ਇਸੇ ਦੀਆਂ।
ਲਓ ਬਈ ਦੇਖੋ ਹਨਾ,
ਇਹਦੀਆਂ ਚਾਰ ਚਾਰ ਪੱਠਾਂ ਵੀਰੇ।
ਚਾਰ ਪੱਠਾਂ ਬਾਈ ਦੇ ਫਾਰਮ 'ਚ ਆ ਤੇ ਬਹੁਤ ਸੋਹਣੀ ਬੱਕਰੀ ਇਹਦੇ ਪੱਠਾਂ ਆਪਦੇ ਨਾਲੋਂ ਵੀ ਸੋਹਣੀਆਂ ਕੱਢ ਰਹੀ ਆ ਰਿਜ਼ਲਟ ਹਨਾ। ਇਹਦੀਆਂ ਪੱਠਾਂ ਬਈ ਵੇਚੀਆਂ ਵੂਚੀਆਂ ਕਿ ਘਰੇ ਰੱਖਦੇ ਹੋ?
ਇਹ ਆਪਣੀਆਂ ਇਹਦੇ ਇੱਕ ਇਹਦੇ ਨਾਲ ਦੀ ਲੈ ਗਿਆ ਕੋਈ ਬੰਦਾ ਚੱਕ ਕੇ ਧੱਕੇ ਨਾਲ, ਤੇ ਇੱਕ ਇਹਦੇ ਨਾਲ ਦਾ ਬੱਕਰਾ ਲੈ ਗਿਆ ਸੀਗਾ ਪਹਿਲਾਂ ਵਾਲੇ ਸੂਏ ਦਾ।
ਅੱਛਾ, ਠੀਕ ਆ ਬਾਈ।
ਹਾਂ, ਆਪਣੀਆਂ ਇਹ ਵੀ ਘਰ ਦੀ ਪਾਠੀ ਆ।
ਠੀਕ ਆ ਬਾਈ।
ਹਾਂ, ਇਹਦੀ ਆਹ ਪੱਠ ਇਹਦੀ ਆ, ਪਹਿਲੇ ਸੂਏ ਦੀ ਆ, ਦੂਜੇ ਸੂਏ ਦੀ ਹੋਰ ਆ ਇੱਕ।
ਹਾਂਜੀ।
ਇਹ ਵੀ ਆਪਣੇ ਤਿੰਨ ਚਾਰ ਮੇਲੇ ਜੇਤੂ ਆ ਇਹ।
ਲਓ ਬਾਈ। ਅੱਛਾ, ਇਹ ਪੱਠ।
ਹਾਂਜੀ।
ਠੀਕ ਆ ਬਾਈ।
ਇਹ ਫੂਲੇ ਵਾਲੇ ਵੀ ਆ ਗਈ ਸੀਗੀ, ਤੇ ਉਦੋਂ ਬਾਅਦ ਭਲਾਈਆਂ ਨੇ ਹਾਂ ਹਾਂ, ਫਿਰ ਲੌਂਗੋਵਾਲ।
ਹਾਂਜੀ। ਆਪਣੇ ਪਿੰਡ ਵੀ ਆਈ ਸੀ। ਠੀਕ ਆ ਬਾਈ।
ਠੀਕ ਹੈ, ਤੇ ਇਹ ਰਖਾਲੇ ਵੀ ਆਈ ਵੀ ਆ ਇਹ।
ਅੱਛਾ ਬਾਈ, ਆਹ ਦੇਖ ਲਓ, ਚਾਰ ਮੇਲਿਆਂ ਦੇ ਵਿੱਚ ਜੇਤੂ ਪੱਠ ਆ ਇਹ।
ਹਾਂ
ਬਾਈ ਪਹਿਲੀ ਵਾਰ ਜਦੋਂ ਮੇਲੇ 'ਚ ਪਾਈ ਸੀ ਉਦੋਂ ਕਿਹੜੀ ਕੈਟਾਗਰੀ 'ਚ ਪਾਈ ਸੀ ਇਹ?
ਇਹ ਵੀਰੇ ਦੋ ਨੰਬਰ ਤੇ ਆਏ, ਇਹ ਪਾਈ ਸੀ ਉਦੋਂ ਖੀਰੀਆਂ 'ਚ ਪਾਈ ਸੀ, ਦੂਜੇ ਨੰਬਰ ਤੇ ਆਈ ਸੀ।
ਦੋ। ਅੱਛਾ ਬਾਈ।
ਹਾਂ, ਫੂਲੇ ਵਾਲੇ। ਉਦੋਂ ਬਾਅਦ ਫਿਰ ਇਹ ਪਾਈ ਸੀ ਚਾਰ ਦੰਦ 'ਚ ਪਾਈ ਸੀ, ਫਿਰ ਛੇ 'ਚ ਪਾਈ ਸੀ, ਹਨਾ।
ਹੂੰ।
ਆਉਂਦੀ ਇਹ ਬਸ ਇੱਕ ਆਪਣੇ ਇੱਥੇ ਭਰਾਈਆਂ ਵਾਲੀ ਸ਼ਾਇਦ ਆਪਣੇ ਪਹਿਲੇ ਨੰਬਰ ਤੇ ਆਈ ਸੀ, ਉਦੋਂ ਬਾਅਦ ਦੂਜੇ ਦੂਜੇ ਨੰਬਰ ਤੇ ਆਈ ਆ।
ਠੀਕ ਹੈ ਬਾਈ।
ਹਾਂ
ਬੱਕਰੀ ਦਾ ਨਾ ਫਰੇਮ ਦੇਖੋ, ਮਜ਼ਬੂਤੀ ਦੇਖੋ ਹੱਡਾਂ ਪੈਰਾਂ ਦੀ। ਬਾਈ ਥੋੜੀ ਅੱਗੇ ਕਰੀ, ਬੱਕਰਿਆਂ ਵਰਗਾ ਸਰੀਰ ਆ ਬਾਈ ਹਨਾ, ਕਾਲੇ ਬੱਕਰੀ ਦਾ।
ਹਾਂ ਬਾਈ,
ਆਹ ਦੇਖੋ ਬਾਈ, ਪੂਰੇ ਮੋਟੇ ਹੱਡ ਗੋਡਿਆਂ ਦੀ ਬੱਕਰੀ ਆ। ਤੇ ਬਾਈ ਸੂਏ ਕਿੰਨੇ ਸੂਈ ਆ ਇਹ?
ਇਹ ਵੀਰੇ ਹੁਣ ਤੀਜਾ ਸੂਆ ਸੂ।
ਤੀਜਾ ਸੂਆ ਸੂ ਗਈ ਹੁਣ।
ਹਾਂ,
ਬੱਚੇ ਕਿਹੋ ਜਿਹੇ ਕੱਢਦੀ ਆ?
ਬੱਚੇ ਵੀਰੇ ਆ ਪੱਠ ਖੜੀ ਐ ਇਸੇ ਦੀ ਆ।
ਇਸੇ ਦੀ ਆ ਗਈ ਇੱਕ ਪੱਠ ਤਾਂ ਹਨਾ।
ਹਾਂ,
ਲਓ ਬਾਈ ਦੇਖੋ ਹਨਾ,
ਇੱਕ ਹੋਰ ਆ ਚਿੱਟੀ ਪੱਠ ਫਿਰਦੀ ਆ।
ਦੇਖੋ ਬਈ ਲੋਹੀ ਪੱਠ ਕੱਢੀ ਨੇ, ਬਹੁਤ ਸੋਹਣੀ ਨਾ।
ਹਾਂ ਵੀਰੇ, ਇਹ ਉਹ ਜਿਹੜਾ ਉੱਥੇ ਆਪਣਾ ਰਖਾਲੇ ਬੱਕਰਾ ਆਇਆ ਸੀਗਾ ਮੇਰਾ, ਤੇ ਉਸ ਬੱਕਰੇ ਦੀ ਆ।
ਹਾਂਜੀ।
ਆਹ ਜਿਹੜਾ ਘਰੇ ਫਿਰਦਾ ਚਿੱਟਾ ਬੱਕਰਾ ਆਪਣਾ, ਇਹ ਇਹਦੀ ਆ, ਇਹ ਵੀ ਇਸੇ ਦੀ ਪੱਠ।
ਆਹ ਦੋ ਸੂਇਆਂ ਦੀਆਂ ਪੱਠਾਂ ਆਈਆਂ ਤੇ ਤੀਜੇ ਸੂਏ ਨੇ ਸੂਣਾ ਹੁਣ।
ਹਾਂ
ਠੀਕ ਆ ਬਾਈ। ਬਾਈ ਜੇ ਕਾਲੇ ਆਪਾਂ ਗੱਲ ਕਰੀਏ, ਇਹੋ ਜਿਹੀ ਮੰਨ ਲਓ ਬੱਕਰੀਆਂ ਹੈਗੀਆਂ ਤੁਹਾਡੇ ਕੋਲੇ ਚੰਗੀਆਂ ਜਿਹੜੀਆਂ, ਇਹਨਾਂ ਦਾ ਕਿਸੇ ਨੇ ਬੱਚਾ ਲੈਣਾ ਹੋਵੇ, ਕੀ ਰੇਟ ਦਾ ਬੱਚਾ ਮਿਲ ਜਾਂਦਾ ਬਾਈ?
ਹਾਂ ਜੀ, ਬੱਚਾ ਵੀਰੇ ਉਸ ਕੁਆਲਿਟੀ ਦੇ ਹਿਸਾਬ ਨਾਲ।
ਅੱਛਾ।
ਹਾਂ, ਵੀ ਜਿਵੇਂ ਦਾ ਬੱਚਾ ਹੈ ਨਾ, ਹਾਂ, ਉਸ ਰੋਡ ਵੀ ਬੱਚਾ ਆਪਾਂ ਉਸ ਹਿਸਾਬ ਨਾਲ ਦੇ ਦਿਆਂਗੇ।
ਹਾਂਜੀ
ਕੋਈ ਗੱਲ ਨਹੀਂ, ਆਪਾਂ ਜੇ ਕੋਈ ਆਪਣੇ ਕੋਲ ਘਰੇ ਆਊ ਨਾ, ਆਪਾਂ ਨਿਰਾਸ਼ ਨਹੀਂ ਕਰਕੇ ਕਿਤੇ ਵੀ ਮੋੜਿਆ ਮੈਂ।
ਹਾਂਜੀ।
ਵੀ ਅਗਲਾ ਜੇ ਘਰੋਂ ਆਇਆ ਉਹ ਮੁੜ ਗਿਆ ਨਾ, ਆਪਾਂ ਘਰੋਂ ਨਹੀਂ ਮੁੜਨ ਦਿੱਤਾ ਕਦੇ ਵੀ।
ਠੀਕ ਹੈ ਬਾਈ। ਬੱਚਾ ਵੇਚਦੇ ਕਿੰਨੀ ਉਮਰ ਦਾ ਬਾਈ ਤੁਸੀਂ ਛੋਟੇ ਤੋਂ ਛੋਟਾ?
ਬੱਚਾ ਵੀਰੇ ਛੋਟੇ ਤੋਂ ਛੋਟਾ ਆਉਂਦਾ, ਭਾਵੇਂ ਕੋਈ ਪੰਜ ਦਸ ਤਾਂ ਜੇ ਪਾਲਣ ਵਾਲਾ ਬੰਦਾ ਹੁੰਦਾ ਕਈ ਲੈ ਜਾ ਕੇ ਉੱਥੋਂ ਮੁੰਡਾ ਗਾ ਜਾਂ ਕਿੰਗਰਾ ਫਾਰਮ ਵਾਲਾ ਸ਼ਾਇਦ ਵੀਡੀਓ ਬਣਾਉਂਦਾ ਮੁੰਡਾ ਉਹ, ਤੇ ਉਹ ਚਾਰ ਦਿਨਾਂ ਦਾ ਬੱਚੇ ਲੈ ਗਿਆ ਚੱਕ ਕੇ।
ਅੱਛਾ, ਜਿਹੜੇ ਬੰਦੇ ਨੂੰ ਲਗਨ ਹੁੰਦੀ ਹੈ ਪਾਲਣ ਦੀ, ਉਹ ਲੈ ਜਾਂਦੇ ਆ।
ਹਾਂ, ਕਹਿੰਦਾ ਮੇਰੇ ਕੋਲ। ਹਾਂ
ਠੀਕ ਆ ਬਾਈ। ਤੇ ਬਾਈ ਬੱਕਰੀਆਂ ਬਾਈ ਕੋਲੇ ਸਿਲੈਕਟਡ ਹੀ ਆ। ਬਾਈ ਜੇ ਆਪਾਂ ਚੰਗੇ ਬੱਚੇ ਪੈਦਾ ਕਰਨੇ ਆ ਹਨਾ, ਬੱਕਰੀਆਂ ਆਪਾਂ ਨੂੰ ਛਾਂਟ ਕੇ ਰੱਖਣੀਆਂ ਪੈਂਦੀਆਂ।
ਹਾਂ ਜੀ,
ਜੇ ਜ਼ਿਆਦੇ ਜਾਨਵਰ ਰੱਖਦੇ ਆ ਫਿਰ ਰਿਜ਼ਲਟ ਵੀ ਥੋੜਾ ਉਵੇਂ ਦਾ।
ਜ਼ਿਆਦੇ ਵੀਰੇ ਫਿਰ ਪਤਾ ਕੀ ਹੈ, ਇੱਕ ਤਾਂ ਸਮਾਈ ਘੱਟ ਜਾਂਦੀ ਹੈ ਜਾਨਵਰ ਦੀ, ਠੀਕ ਹੈ, ਤੇ ਇੱਕ ਵੀਰੇ ਛੋਟੀ ਨਾ, ਮੈਂ ਇੱਕ ਗੱਲ ਕਹਿਣਾ ਨਾ ਵੀ ਛੋਟਾ ਜਾਨਵਰ ਨਾ ਲਵਾਓ ਵੀ, ਪਤਾ ਕੀ ਹੁੰਦਾ, ਬੰਦੇ ਦੋ ਦੰਦ ਚਾਹੇ ਖੀਰੀ ਪਾਠੀ ਕ੍ਰੋਸ ਕਰਾ ਦਿੰਦੇ ਆ, ਉਹ ਰੁਕ ਜਾਂਦੀ ਆ।
ਹੂੰ। ਲਾਲਚ ਹੋ ਜਾਂਦਾ ਹਨਾ।
ਹਾਂ, ਇਹ ਪੱਠਾਂ ਵੀਰੇ ਦੋਨੇ ਖੀਰੀਆਂ ਆਈਆਂ,
ਆਹ ਪੱਠਾਂ ਆਈਆਂ ਕਾਲੀਆਂ ਡੱਬੀਆਂ। ਦੇਖੋ ਬਈ, ਗੁਲਾਬੀ ਕੰਨਾਂ ਦੇ ਵਿੱਚ ਆ। ਆਪਣੇ ਘਰ ਦੇ ਬੱਕਰੇ ਦੀਆਂ ਹੀ ਬਈ?
ਹਾਂ ਵੀਰੇ, ਆਪਣੇ ਘਰ ਦੇ ਬੱਕਰੇ ਆ।
ਦੋਸਤੋ, ਜਿਹੜਾ ਬਰੀਡਰ ਇਹੋ ਜਿਹੇ ਬੱਚੇ ਜੰਮ ਰਿਹਾ ਬਈ, ਉਹਦੀ ਵੀ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ। ਉਹ ਬਾਈ ਦੇ ਘਰੇ ਆ, ਅੰਦਰ ਫਾਰਮ ਦੇ ਵਿੱਚ ਆ ਹਨਾ। ਤਾਂ ਆਹ ਦੇਖੋ ਤੁਸੀਂ, ਰਿਜ਼ਲਟ ਦੇਖੋ ਬੱਕਰੇ ਦਾ ਬਈ। ਖੀਰੀਆਂ ਪੱਠਾਂ ਨੇ ਬਈ?
ਖੀਰੀਆਂ ਵੀਰੇ।
ਲਓ ਬਈ, ਆਹ ਦੇਖੋ। ਇਹ ਤਾਂ ਨਹੀਂ ਬਈ ਹਜੇ ਮੇਲੇ 'ਚ ਪਾਈ ਹੋਣੀ?
ਨਹੀਂ, ਇਹ ਨਹੀਂ ਪਾਈ ਸੀ ਵੀਰੇ, ਉੱਥੇ ਮੁੱਲਾਪੁਰ ਪਾਈ ਸੀਗੀ।
ਉਦੋਂ ਬਾਅਦ ਮੇਲਾ ਨਹੀਂ ਹੋਇਆ ਕੋਈ ਹਨਾ? ਅੱਛਾ।
ਉੱਥੇ ਥੋੜੀ ਜਿਹੀ ਹੋ ਗਿਆ ਸੀ ਕੋਈ ਮਾੜਾ ਜਿਹਾ, ਪੰਜਵੇਂ ਛੇਵੇਂ ਨੰਬਰ ਤੇ ਲੈ ਗਏ ਸੀਗੇ।
ਅੱਛਾ।
ਆਪਾਂ ਨਾਮ ਨਹੀਂ ਲੈ ਕੇ ਆਂਦਾ ਫਿਰ ਮੈਂ।
ਪਰ ਬਈ ਪੱਠ ਦੀ ਕੁਆਲਿਟੀ ਦੇਖੋ ਹਨਾ, ਇਹੋ ਜਿਹੀਆਂ ਪੱਠਾਂ ਨੂੰ ਬਈ ਕੋਈ ਸਰਟੀਫਿਕੇਟ ਦੀ ਲੋੜ ਨਹੀਂ ਹੈਗੀ। ਬੰਦਾ ਹੋਊਗਾ ਕਦਰ ਵਾਲਾ, ਲੈਣ ਵਾਲਾ ਜਾਂ ਵੇਚਣ ਜਾਂ ਇਹਦਾ ਰਿਜ਼ਲਟ ਲੈਣਾ ਹੋਵੇ ਤਾਂ ਕਮਾਲ ਕਰੂਗੀ ਪੱਠ ਹਨਾ।
ਖਾ ਹਾਂਜੀ।
ਤੇ ਆਹ ਪੱਠ ਦੀ ਬਈ ਕੀ ਡਿਟੇਲ ਆ?
ਇਹ ਇਹ ਦੋ ਦੰਦ ਆ ਵੀਰੇ।
ਦੋ ਦੰਦ ਹੋਈ ਆ ਬਈ।
ਦੋ ਦੰਦ ਹੋਈ ਆ, ਹਾਂ। ਮੈਂ
ਤੇ ਇਹ ਬਈ ਰੱਖੀਆਂ ਹੋਈਆਂ ਨੇ ਪੱਠਾਂ ਆਪਣੀ?
ਯਾਰ ਰੱਖੀਆਂ ਹੋਈਆਂ, ਇਹ ਨਹੀਂ ਵੇਚਣੇ। ਉਹ ਉਹ ਬੱਟ ਤਾਂ ਕੋਈ ਬੰਦੇ ਆਏ ਸੀਗੇ, ਬਿਨਾਂ ਮੁੱਲ ਤੋਂ ਹੀ ਪੈਸੇ ਲਾਉਂਦੇ ਸੀ ਮੈਨੂੰ।
ਬਈ। ਅੱਛਾ।
ਹਾਂ, ਮੈਂ ਕਿਹਾ ਵੀ ਨਹੀਂ ਵੇਚਣੀ।
ਇਹਨਾਂ ਦੀ ਮਾਂ ਵੀ ਹੈਗੀ ਆਪਣੇ ਕੋਲ?
ਹਾਂ ਹਾਂ ਵੀਰੇ, ਉਹ ਚਿੱਟੇ ਮੂੰਹ ਵਾਲੀ।
ਅੱਛਾ। ਲਓ ਜੀ, ਇਹ ਆਹ ਮਾਂ ਇਹਦੀ ਇਹਨਾਂ ਦੀ?
ਨਹੀਂ ਨਹੀਂ ਵੀਰੇ, ਉਹਦਾ ਇਹਦੀ ਮਾਂ ਦਾ ਵੇਚਤੀ ਵੀਰੇ।
ਅੱਛਾ।
ਉਹ ਚਿੱਟੇ ਮੂੰਹ ਵਾਲੀ ਬੱਕਰੀ ਜਿਹੜੀ ਚਾਰ ਇਨਾਮ ਜਿੱਤੀ ਵੀ ਆ, ਉਹ ਉਸੇ ਦੂਈ ਆ।
ਅੱਛਾ, ਠੀਕ ਆ ਬਾਈ। ਲਓ ਬਾਈ, ਇੱਕ ਹੋਰ ਦਿਖਾਉਣੇ ਲਾਲ ਡੱਬੇ ਰੰਗ ਦੇ ਵਿੱਚ ਹਨਾ।
ਇਹ ਵੀ ਦੋ।
ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਆ।
ਹਾਂਜੀ।
ਇਹ ਵੀ ਦੋ ਮੇਲੇ ਜੇਤੂ ਆ ਤਿੰਨ।
ਠੀਕ ਆ ਬਾਈ।
ਹਾਂ, ਇੱਥੇ ਰਖਾਲੇ ਵੀ ਆ ਗਈ ਸੀ ਇਹ, ਤੇ ਫਿਰ ਲੌਂਗੋਵਾਲ ਲੈ ਗਏ ਸੀਗੇ, ਉੱਥੇ ਆਈ ਸੀ।
ਹਾਂਜੀ। ਰਖਾਲੇ ਤੇ ਲੌਂਗੋਵਾਲ।
ਹਾਂਜੀ।
ਪਹਿਲੇ ਪਹਿਲੇ ਨੰਬਰ ਤੇ ਆਈ ਆ ਬਾਈ ਇਹ?
ਨਹੀਂ, ਇੱਥੇ ਦੂਜੇ ਨੰਬਰ ਤੇ ਵੀਰੇ।
ਦੂਜੇ ਨੰਬਰ।
ਹਾਂ।
ਠੀਕ ਆ ਬਾਈ। ਦੋ ਸੂਏ ਸੂਈ ਆ ਤੁਹਾਡੇ ਕੋਲ?
ਹਾਂ, ਆਹ ਚੌਥਾ ਸੂਆ ਸੂਗੀ ਸ਼ਾਇਦ, ਨਹੀਂ ਪੰਜਵੇਂ ਸੂਪੇ ਇਹ।
ਹਾਂਜੀ।
ਅੱਛਾ, ਇਹ ਇੱਥੇ ਆਪਣੇ ਕੂਲੇ ਵਾਲੇ ਆਈ ਸੀ ਵੀਰੇ ਪਹਿਲੇ ਨੰਬਰ ਤੇ ਖੀਰੀ।
ਖੀਰਿਆਂ ਦੇ ਵਿੱਚ ਪਹਿਲੇ ਨੰਬਰ ਜਿਹਦੀ ਫੋਟੋ ਲੱਗੀ ਆ ਤੁਹਾਡੇ ਘਰੇ?
ਪਹਿਲੇ ਨੰਬਰ ਤੇ। ਹਾਂ, ਅੰਦਰ ਫੋਟੋ।
ਉਹ ਬੱਕਰੀ ਆ ਜੀ।
ਹਾਂ।
ਠੀਕ ਆ ਬਾਈ। ਲਓ ਬਾਈ ਦੇਖੋ ਬਾਈ, ਜਿੰਨੀਆਂ ਰੱਖੀ ਬੈਠੇ ਸਾਰੀਆਂ ਮੇਲੇ ਵਾਲੀਆਂ ਹੀ ਆ ਹਨਾ?
ਹਾਂ, ਮੇਲੇ ਵਾਲੀਆਂ ਹੈ ਵੀਰੇ ਸਾਰੀਆਂ।
ਠੀਕ ਆ।
ਹਾਂ।
ਬੱਚਿਆਂ ਦਾ ਫਿਰ ਰੇਟ ਰੂਟ ਤਾਂ ਨਹੀਂ ਕਰੜਾ ਕਰਦੇ ਸਾਡੇ ਕੋਲੇ ਮੇਲੇ?
ਨਹੀਂ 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 ਨਹੀਂ, ਇੰਨਾ ਨਹੀਂ ਵੀਰੇ।
ਲਓ ਬਾਈ, ਆਹ ਬੱਕਰੀ ਆ ਵੱਡੇ ਫਰੇਮ ਦੀ ਬਾਈ।
ਹਾਂ।
ਇਹ ਕਿਹੜੇ ਰਵੇ ਚੋਂ ਆ ਬਾਈ?
ਇਹ ਆਪਣੀ ਘਰ ਦੀ ਪਾਠੀ ਹੈ ਵੀਰੇ।
ਘਰ ਦੀ ਪੱਠ ਆ।
ਹਾਂ, ਇਹ ਪੱਠਾਂ ਹੀ ਸੀਗੀਆਂ ਉਦੋਂ ਚਾਰ ਜਦੋਂ ਮੈਂ ਮੇਲੇ 'ਚ ਉਹ ਕਰਿਆ ਸੀਗਾ। ਇੱਕ ਇਹਦੀ ਭੈਣ ਹੋਰ ਫਿਰਦੀ ਆ।
ਠੀਕ ਹੈ ਬਾਈ। ਆਹ ਦੇਖੋ ਬਾਈ, ਬੱਕਰੀ ਹੋਵੇ ਇਹੋ ਜੀ, ਇੱਕ ਬੱਕਰੀ ਨਸਲ ਤਿਆਰ ਕਰ ਦੂਗੀ। ਵੱਡੇ ਮੂੰਹ ਦੀ ਬੱਕਰੀ ਆ ਹਨਾ, ਬੱਕਰਿਆਂ ਵਰਗਾ ਮੂੰਹ ਆ ਬੱਕਰੀ ਆ।
ਇਹ ਸਕੀਆਂ ਭੈਣਾਂ ਦੋਨੇ।
ਅੱਛਾ, ਇਹ ਦੋਨੇ ਸਕੀਆਂ ਭੈਣਾਂ।
ਹਾਂ।
ਇਹ ਬਈ ਲਹਿਰੇ ਬੇਗੇ ਵਾਲੇ ਬੱਕਰੇ ਦੀਆਂ ਜਿਹੜਾ ਉਹ ਦੇ ਵਾਲਾ?
ਨਹੀਂ ਨਹੀਂ ਵੀਰੇ, ਇਹ ਤਾਂ ਆਪਣੇ ਬਾਬੂ ਕਾਲੇ।
ਹਾਂ, ਬਾਬੂ ਕਹਿੰਦੇ ਵਾਲੇ।
ਹਾਂ, ਪਹਿਲਾਂ ਪੁਰਾਣੀਆਂ ਬੱਕਰੀਆਂ ਇਹ।
ਲਓ ਬਈ ਦੇਖੋ ਹਨਾ, ਇਹ ਦੋਨੇ ਭੈਣਾਂ ਨੇ ਬਈ। ਆਹ ਬੱਕਰੀ ਥੋੜੀ ਲਿੱਸੀ ਪੈਂਦੀ ਆ, ਇਹ ਹੈ ਦੋਨੇ ਭੈਣਾਂ ਹੀ ਆ।
ਦੁੱਧ ਦੀ ਬਾਹਲੀ ਖਾਰ ਮੰਨਦੀ ਹੈ।
ਅੱਛਾ।
ਹਾਂ, ਸੂਈ ਵੀ ਹੈ।
ਬਈ ਇੱਕ ਸਾਰੇ ਕਹਿੰਦੇ ਹੁੰਦੇ ਵੀ ਜਿਹੜੀ ਦੁੱਧ ਵਾਲੀ ਬੱਕਰੀ ਆ, ਉਹ ਮੰਨ ਲਓ ਜਿੰਨਾ ਚਿਰ ਦੁੱਧ ਦਿੰਦੇ ਰਾਜੀ ਨਹੀਂ ਹੁੰਦੀ, ਕੀ ਕਾਰਨ ਹੁੰਦਾ ਇਹ?
ਦੁੱਧ ਦੇ ਵਿੱਚੋਂ ਦੁੱਧ ਹੀ ਇੰਨਾ ਵੀ ਮੰਨ ਕੇ ਚਲੋ ਹੁਣ ਜੇ ਇਹਦੇ ਵਿੱਤ ਦੇ ਹਿਸਾਬ ਨਾਲ ਇਹ ਸਾਢੇ ਤਿੰਨ ਚਾਰ ਕਿਲੋ ਦੁੱਧ ਦੇ ਰਹੀ ਆ।
ਹਾਂਜੀ।
ਠੀਕ ਹੈ, ਕਿੱਥੇ ਜੇ ਦੋ ਢਾਈ ਕਿਲੋ ਦਿੰਦੀ ਹੋਵੇ ਇਹ ਤਿਆਰ ਰਹੇ। ਹੁਣ ਦੁੱਧ ਦੀ ਖਾਰਮ ਜ਼ਿਆਦਾ ਦੁੱਧ ਦਾ ਪੈਦਾ ਕਰਨਾ ਜਾਨਵਰ ਦਾ ਜ਼ੋਰ ਤਾਂ ਲੱਗਦਾ ਵੀਰੇ।
ਠੀਕ ਹੈ ਬਾਈ।
ਲਓ ਬਈ, ਬੱਕਰੀਆਂ ਬਾਈ ਕੋਲੇ ਸਾਰੀਆਂ ਵਧੀਆ ਸਿਲੈਕਟਡ ਨੇ ਹਨਾ। ਮੇਲਿਆਂ ਦੇ ਵਿੱਚ ਬਾਈ ਹੋਰੀ ਜਾਂਦੇ ਰਹਿੰਦੇ ਆ, ਸਾਰੇ ਹੀ ਜਾਣਦੇ ਆ ਬੱਕਰੀਆਂ ਵਾਲੇ, ਜਿੰਨੇ ਵੀ ਆਪਣੇ ਪੰਜਾਬ ਦੇ ਬੱਕਰੀ ਪਾਲਕ ਆ। ਤਾਂ ਜਿਹੜੇ ਕਿਸੇ ਭਰਾ ਨੇ ਬਾਈ ਤੋਂ ਕੋਈ ਬੱਚਾ ਲੈਣਾ। ਹਾਂ ਬਾਈ ਕਾਲੇ, ਬੱਚਿਆਂ ਬਾਰੇ ਦੱਸ ਦਿਓ ਕਿਹੜੇ ਮਹੀਨੇ ਦੇ ਵਿੱਚ ਹੁੰਦੇ ਆ। ਹੁਣ ਆਪਾਂ ਜੂਨ ਗਿਆਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਆ, ਹੁਣ ਆਪਣੇ ਕੋਲੇ ਕਿੰਨੇ ਕੁ ਬੱਚੇ ਆ?
ਹਾਂ, ਹੁਣ ਹੈਗੇ ਆ ਵੀਰੇ ਬੱਚੇ ਅੱਠ ਦਸ ਬੱਚੇ ਫਿਰਦੇ ਹੁਣ ਵੀ, ਤੇ ਇਦੂ ਗਾਹਾਂ ਫਿਰ ਅੱਸੂ ਕੱਤੇ ਚ ਵੀਰੇ।
ਹਾਂਜੀ ਬਾਈ। ਠੀਕ ਆ ਬਾਈ।
ਹਾਂ, ਆਹ ਕੰਜ ਪਾਠਾ ਵਾ।
ਲਓ ਬਾਈ ਦੇਖ ਲਓ। ਆਹ ਬਾਈ ਕੰਜ ਪਾਠਾ, ਇਹ ਵੀ ਘਰ ਦੀ ਆ ਬਾਈ?
ਨਹੀਂ, ਇਹ ਵੀਰੇ ਮੈਂ ਬੱਕਰੀਆਂ ਲਈਆਂ ਸੀਗੀਆਂ ਢੇਰੀ ਕੇ ਤੋਂ, ਤੇ ਉਹ ਢੇਰੀ ਦੇ ਵਿੱਚ ਆ ਗਈ ਸੀਗੀ, ਹਾਂ, ਫਿਰ ਮੈਂ ਰੱਖ ਲਈ ਸੀ, ਮੈਨੂੰ ਪਤਾ ਲੱਗ ਗਿਆ ਵੀ ਕੰਜ ਆ, ਘਰੇ ਰੱਖ ਕੇ।
ਅੱਛਾ, ਇਹ ਰੱਖੀ ਹੋਈ ਆ। ਹਾਂਜੀ, ਚੰਗੀ ਹੁੰਦੀ ਹੈ ਕਹਿੰਦੇ ਬਾਈ, ਵਾਧਾ ਕਰਦਾ ਕਹਿੰਦੇ ਪੰਜ ਜਾਨਵਰ, ਹਰੇਕ ਬੱਕਰੀ ਵਾਲਾ ਇੱਕ ਜਾਨਵਰ ਇਹ ਰੱਖਦੇ ਹੀ ਰੱਖਦਾ।
ਮਾਲ ਤੇ ਕਹਿੰਦੇ ਹਾਂ।
ਉਹ ਦੇਖੋ ਹਨਾ। ਬਾਈ ਬੱਚਿਆਂ ਬਾਰੇ ਆਪਾਂ ਗੱਲ ਕਰ ਰਹੇ ਸੀਗੇ, ਪੱਠਾਂ ਵੀ ਸੇਲ ਕਰ ਦਿੰਦੇ ਹੋ ਕਿ ਬੱਕਰੀ ਦਿੰਦੇ ਹੋ?
ਨਹੀਂ ਵੀਰੇ, ਪੱਠਾਂ ਵੀ ਕਰ ਦਿੰਦੇ ਆ ਸੇਲ, ਮੰਨ ਕੇ ਚਲੋ ਜੇ ਵਿੱਚੋਂ ਵੀ ਦਸ ਪੱਠਾਂ ਦੇ ਵਿੱਚੋਂ ਦੋ ਤਿੰਨ ਪੱਠਾਂ ਰੱਖ ਲੈਣੇ ਆ, ਦੂਜੀਆਂ ਸੇਲ ਕਰ।
ਠੀਕ ਹੈ।
ਹਾਂ,
ਤੇ ਨਾਲ ਤੁਸੀਂ ਸੇਲ ਪਰਚੇਜ ਦਾ ਵੀ ਕਰਦੇ ਹੋ ਜਾਂ ਘਰ ਦੀ ਬਰੀਡਿੰਗ ਕਰ ਰਹੇ ਹੋ?
ਹਾਂ ਵੀਰੇ, ਸਿਆਲ ਚ ਕਰ ਲਈਦਾ, ਗਰਮੀਆਂ ਚ ਨਹੀਂ, ਗਰਮੀ ਚ ਫਿਰ ਸਾਂਭਣੇ ਔਖੇ ਹੁੰਦਾ, ਬਸ ਸਿਆਲੋਂ ਸਿਆਲ ਚਲਾ ਲਈਦਾ ਕੰਮ, ਚੱਲੀ ਜਾਂਦਾ ਨਾ, ਲੈ ਵੇਚ ਕਰ ਲਈਦੀ।
ਠੀਕ ਹੈ ਬਾਈ।
ਹਾਂਜੀ।
ਤੇ ਆਪਣਾ ਨੰਬਰ ਤੇ Location ਦੁਬਾਰਾ ਦੱਸ ਦਿਓ ਬਾਈ।
ਵੀਰੇ ਆਪਣਾ ਪਿੰਡ Mehraj, ਕੋਠੇ ਟੱਲ ਵਾਲੀ, ਜ਼ਿਲ੍ਹਾ Bathinda, ਹਲਕਾ ਰਾਮਪੁਰਾ ਫੂਲ ਹੈ, ਤੇ ਮੋਬਾਈਲ ਨੰਬਰ ਹੈਗਾ ਬਿਆਸੀ ਅੱਠ ਸੌ ਉਨਾਨਵੇਂ ਬਾਹਠ ਛੇ ਚਾਰ।
ਠੀਕ ਹੈ ਬਾਈ। ਆਪਣਾ ਇੰਸਟਾਗ੍ਰਾਮ ਫੇਸਬੁੱਕ ਤੇ ਵੀ ਬਣਿਆ ਫਾਰਮ ਦਾ?
ਹਾਂ ਵੀਰੇ, ਸਿੱਧੂ ਗੋਟ ਫਾਰਮ ਤੇ ਬਣੇ ਹੋਏ ਆ।
ਬਾਈ ਆਪਣੇ ਜਿਹੜਾ ਪੇਜ ਬਣਿਆ ਬਾਈ ਦਾ, ਉਹਦਾ ਆਪਾਂ ਸਕਰੀਨਸ਼ਾਟ ਨਾਲ ਲਾ ਦਿਆਂਗੇ। ਇੰਸਟਾ ਤੇ ਵੀ ਤੁਸੀਂ ਇਹਨਾਂ ਦਾ ਪੇਜ ਫੋਲੋ ਕਰ ਲਿਓ, ਜੋ ਵੀ ਬੱਚੇ ਆਉਂਦਾ, ਕੋਈ ਅਪਡੇਟ ਆਉਂਦੀ ਹੈ ਫਾਰਮ ਦੀ, ਉੱਤੇ ਬਾਈ ਹੋਰੀ ਸ਼ੇਅਰ ਕਰਦੇ ਰਹਿੰਦੇ ਆ। ਠੀਕ ਆ ਬਾਈ ਕਾਲੇ।
ਠੀਕ ਆ ਯਾਰ ਬਾਈ, ਬਹੁਤ।